ਦੋ ਸਾਲ ਬੱਚੇ ਨੂੰ ਇੱਧਰ-ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਨੇ ਏਦਾਂ ਦੀ ਇੱਕ ਮੁਲਕ ਸਾਨੂੰ ਪੂਰੇ ਕਰੇ ਦੋ ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਇੰਟਰੇ ਕੀਤਾ ਅਮਰੀਕਾ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ 벨ਟਾਂ ਲਾਈਆਂ ਹੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਹੀ ਗਿਆ ਉਦੋਂ ਉਹਨਾਂ ਨੂੰ ਬੰਨ ਕੇ ਲਿਆਂਦਾਗਾ ਸੈਪ ਸਿੰਘ ਕਿਹੜੇ ਪਿੰਡ ਆਪਣਾ ਪਿੰਡ ਇਹ ਹੀ ਭੇਟ ਨਗਰ ਆਪੇ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਹੈਗੇ ਪਰਿਵਾਰ ਹਾਂਜੀ ਅਵਾਜੇ ਸਾਡੇ 4 ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੁੱਤਰਾ ਦੋਨੇ ਜੀ ਹੈ ਹੀ ਆ ਹਾਂਜੀ ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੀਲ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਏ ਅੱਛਾ ਜੀ ਤੇ ਆਈਡੀਆ ਹੀ ਆ ਜਿਹੜੇ ਪੜੇ ਪਲੇਟ ਅਸੀਂ ਘਾਟਾ ਬਈ ਆਈਡੀਆ 2 ਸਾਲ ਤੋਂ ਬਾਅਦ ਗਏ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਹਾਂਜੀ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਣੇ ਏਦਾਂ ਦੀ ਇੱਕ ਮੁਲਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ ਏਦਾਂ ਕਮਾਨਾ ਆ ਗਏ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਇਹਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਇੰਟਰੇ ਕੀਤਾ ਅਮਰੀਕਾ 27 ਨੂੰ ਉੱਥੇ ਪਕੜੇ ਗਏ 27 ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ ਸਦਨਾ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਹੋਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਗਰਮੀ ਨਹੀਂ ਪਤਾ ਚੱਲਿਆ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਇੱਥੇ ਆ ਜਿਹੜਾ ਬਾਹਰੋਂ ਆਇਆ ਨਿਰਪਾਲ ਹਾਂਜੀ ਗਰਮੀਤ ਸਿੰਘ ਗਰਮੀਤ ਸਿੰਘ ਇਹ ਮੈਰੀਡ ਨਹੀਂ ਇਹ ਵੀ ਅਨਮੈਚ ਦੀ ਹੈ ਜੀ ਜਦੋਂ ਬਜ਼ੁਰਗੋ ਇੱਕੋ ਪੇਟਿਆ ਸੀ ਕਿੰਨਾ ਕ ਖਰਚਾ ਹੁੰਦਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਹੈ ਖਰਚਾ ਇਦਾਂ ਹੀ ਕੋਈ ਪਿਆੜੀ ਤੇ ਕੋ ਆਪਣੇ ਦੁਕਾਨਾਂ ਤੇ ਲਾਉਣ ਕੋ ਆਪਣੇ ਆਰਮੀ ਪਰਸਨ ਬਿਲचंद ਤੇ ਲੋਨ ਕੋ 골 ਲੋਨ ਕੋ ਐਦਾਂ ਕਿਸੇ ਕੋ ਵਿਆਜੀ ਠਾਕਦਾ 50 ਲੱਖ ਰੁਪਏ ਤਾਂ ਪੂਰਾ ਕਰਕੇ ਜੰਤ ਨਹੀਂ ਪਾਉਂਦਾ ਕਿਸੇ ਵੇਲੇ ਵੀ 50 ਲੱਖ ਰੁਪਈਆ ਵੀ ਲੱਗ ਗਿਆ ਪਰਿਵਾਰ ਦਾ ਕੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸਾਂ ਹੀ ਤੇ ਪਟਾਟੇ ਕੋ ਇਹੋ ਹੀ ਮੰਗ ਵਗਦੇ ਵੀ ਸਾਡਾ ਨਾਸ ਦਿੱਤਾ ਜਾਵੇ ਇਨਸਾਫ ਹੋਵੇ ਸਾਨੂੰ ਵੀ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਇਹ ਬੱਚੇ ਬੱਚੇ ਵੀ ਕੰਮ ਆ ਤੇ ਵੀ ਜਿੰਦਗੀ ਆ ਹਾਂ ਸੁਵਾਲ ਤੁਸੀਂ ਜਿਹੜੇ ਵਾਪਸ ਆਏ ਹੋ ਇਸ ਤੋਂ ਬਾਰੇ ਕੀ ਸਥਿਤੀ ਆ ਮਨੋਦਸ਼ਾ ਕੀ ਆ ਜੇ ਜੀ ਤਾਂ ਬਹੁਤ ਮਾੜੀ ਹੈ ਇਸ ਟਾਈਮ ਜੋ ਰਹਿ ਬੋਝ ਨਾ ਦਿਖਾ ਹਟ ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ ਕਾਂਨ ਪੇਨੋ ਦਿੱਤਾ ਹੱਥ ਕੜੀਆਂ ਲੱਗੀਆਂ ਉਹਨਾਂ ਕੀ ਗੱਲ ਫਾਟ ਕੜੀਆਂ ਇੱਥੇ ਜਿਹੜਾ ਖੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ ਰਸਤੇ 'ਚ ਕੋਈ ਕਹਿੰਦੇ ਨਹੀਂ ਇਹ ਤੇ ਅੰਬਸਰ 에어ਪੋਰਟ ਤੇ ਖਾਣ ਨੇ। ਹੱਤਕੜੀਆਂ ਵਿੱਚ ਕੋਈ ਨਹੀਂ। ਇੱਥੇ ਖੋਲੀ। ਜਾਂਚ ਲੱਗੀ। ਹਾਂਜੀ। ਉਹ ਕੀ ਕੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਏਅਰਪੋਰਟ 'ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ। ਹਾਲਾਤ ਤਾਂ ਦੱਸਦੇ ਮਾੜੇ ਜਦੋਂ 에어ਪੋਰਟ ਤੇ ਇਹਨਾਂ ਨੂੰ ਕਿਹੜਾ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਇਹਨਾਂ ਦੀ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ। ਹਾਂਜੀ। ਇਹ ਬੱਚੇ ਨਾ ਬਹੁਤ ਥੀਲ ਹੋਇਆ ਇਸ ਗੱਲ ਦਾ। ਉਹ ਕੀ ਸਮਝਦੇ ਕਿ ਪਰਾਲੀ ਦੀ ਲਾਈਫ ਕਿਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਤਾਂ ਮਦਦ ਕਰੇਗਾ। ਬਈਰ ਤੇ ਹੋਏ ਸਰਕਾਰ ਇਹਨਾਂ ਦੀ ਇਨਸਾਫ ਦਵਾਏ ਕੋਈ ਜੰਟਾ ਕੋਲ ਪੈਸਾ ਵਾਪਸ ਹੋਵੇ ਤੇ ਦਾੜਾ ਤੇ ਫਿਰ ਬੱਚੇ ਦੀ ਦੁਬਾਰਾ ਕਿਸ ਤਰੀਕੇ ਨਾਲ ਕੋਈ ਲੈ ਬਣਾਏਗੇ। ਤੁਸੀਂ ਖੋਜ ਸਕਦੇ ਨਾ ਕਿ ਆਪਣੀ ਜਿੱਦ ਨੂੰ ਇਹਦਾ ਫੌਜੀ ਤਬਾਕਾ ਖੋਲੇ ਦਾ ਕਿੰਨੇ ਕੰਮ ਦਾ ਨਾ। ਆਮਦਨ ਦੇ ਇਥੇ ਇਹਨਾਂ ਪਤਾ ਕਿ ਇਹ ਹਜ਼ਾਰ ਪਏ 1200 ਬੰਦਾ ਕੋਈ ਇੰਨਾ ਕਿ ਬਈ ਤੇ ਇਹਦੇ ਵਿੱਚ ਪਰਿਵਾਰ ਦਾ

ਸੋ ਜੀ ਇਹ ਕਿਰਪਾਲ ਦਾ ਕਿੱਸਾ ਸੁਣੇ ਰਿਹਾ ਦਾ ਵਜਾ ਕਿਸ ਤਰ੍ਹਾਂ ਗੁਸਤੀ ਹੈ ਮੇਰੇ ਬ੍ਰਦਰ ਵਰਗੇ ਹੈ ਜੀ ਜੀ ਰਾਤੀ ਜਦੋਂ ਲੈਣ ਗਏ ਕਿਉਂ ਘਰਾਂ ਚ ਦੇਖਿਆ ਤਾਂ ਕੀ ਗੱਲ ਬਣ ਗਈ ਗੁਰਪਸਾਰੀ ਕਿਰਪਾਲ ਹਾਂ ਜੀ ਹਲਾ ਤੇ ਇਦਾਂ ਜੀ ਅਵਲ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜੋ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁਲਸ ਆਪਣੀ ਕੋ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਕੇ ਗਈ ਤੇ ਉਸ ਤੋਂ ਬਾਅਦ ਜੋ ਸਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛਤ ਦਿਨਾਂ ਉਹਨਾਂ ਨੂੰ 27 28 ਤਰੀਕ ਦੇ ਲਾਗੇ ਚੱਕ ਲਿਆ ਹੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਫੋਨ ਫਾਨ ਵੀ ਉਹਨਾਂ ਲੈ ਲਈ ਸੀ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲਲੇ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਹੀਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾਰ ਦਿੰਦਾ ਨਾ ਦबई ਜਾਂਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਬਈ ਮੇਰੇ ਹੱਥ-ਵੱਸ ਦੀ ਨਹੀਂ ਆ ਤੇ 2 ਸਾਲ ਉੱਥੇ ਬਹਲਣ ਤੋਂ ਬਾਅਦ ਉਹਨੂੰ ਵਾੜਿਆ ਆਵਦੂ ਕਿਾ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਤੇ ਕਿਸ ਤਰ੍ਹਾਂ ਦੇ ਘਲਾਤ ਰਿਹਾ ਅੱਜ ਕਿੱਦਾਂ ਗੱਲਬਾਤ ਹੋਈ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ ਬੈਲਟਾਂ ਲਾਈਆਂ ਸੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਸੀਗਾ ਉਦਾਂ ਉਹਨਾਂ ਨੂੰ ਬੰਨ ਕੇ ਲਿਆਂਦਾ ਗਿਆ ਕੁਝ ਖਾਨ ਵੀ ਨੂੰ ਦਿੱਤਾ ਖਾਣ ਪੀਣੋ ਕਹਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਹਾਂਜੀ ਰੋਟੀ ਇੱਥੇ ਜਾਂ ਕਰਦੇ ਹੁਣ ਕੀ ਹਾਲਾਤ ਨੇ ਹਾਲਾਤ ਹੁਣ ਜਿਹੜੇ ਪੈਸੇ ਚਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੇਨ ਉਹੀ ਭੰਦੇ ਪਏ ਆ ਤੇ ਬਾਕੀ ਹੁਣ ਗੱਡੀ ਵੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਏਜੰਡਾ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗੱਡੀ ਹੁਣ ਅਗਲਾ ਰਾਹ ਸਾਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਸਰਕਾਰ ਹੀ ਲੱਭੇ ਏਜੰਡਾ ਨੇ ਕਿੱਥੇ ਆਉਦਾ ਹਣ